ਬਹੁਤ ਸਾਰੀਆਂ ਧਾਤਾਂ ਦੇ ਵਿੱਚੋਂ, ਧਾਤਾਂ ਨੂੰ ਮੈਟਲ ਵੀ ਕਹਿੰਦੇ ਆ, ਉਹਨਾਂ ਦੇ ਵਿੱਚੋਂ mercurry ਇੱਕ ਅਜਿਹਾ ਮੈਟਲ ਆ ਜਿਹੜਾ ਸਾਨੂੰ ਤਰਲ ਰੂਪ ਦੇ ਵਿੱਚ ਮਿਲਦਾ। ਇਹ ਮਾਈਨਸ ਅਠੱਤੀ ਪੁਆਇੰਟ ਅੱਠ ਡਿਗਰੀ ਸੈਲਸੀਅਸ ਦੇ ਉੱਤੇ ਇਹ ਤਰਲ ਹੋ ਜਾਂਦਾ, ਪਿਘਲ ਜਾਂਦਾ ਤੇ ਇਹਦਾ ਜਿਹੜਾ ਬੋਇਲਿੰਗ ਪੁਆਇੰਟ ਆ ਉਹ ਤਿੰਨ ਸੌ ਛਪੰਜਾ ਪੁਆਇੰਟ ਸੱਤ ਡਿਗਰੀ ਆ। ਹੁਣ ਇੱਥੇ ਇਹਦੀ ਗੱਲ ਕਿਉਂ ਕਰ ਰਿਹਾ ਮੈਂ? ਕਿਉਂਕਿ ਇਹ ਇੱਕ ਜ਼ਹਿਰੀਲਾ ਜਿਹੜਾ ਮੈਟਲ ਆ, ਜੇਕਰ ਇਹ ਕਿਸੇ ਕਾਰਨ ਕਰਕੇ ਅੰਦਰ ਚਲਾ ਜਾਵੇ ਤਾਂ ਇਹ ਨਰਵਸ ਸਿਸਟਮ ਤੇ, ਕਿਡਨੀਜ਼ ਤੇ, ਲੀਵਰ ਤੇ ਬਹੁਤ ਮਾੜੇ ਅਸਰ ਕਰਦਾ। ਪੁਰਾਣੇ ਮੋਬਾਈਲ ਫੋਨ ਐਲ ਈ ਡੀ ਦੇ ਵਿੱਚ ਯੂਜ਼ ਹੁੰਦਾ ਸੀ, ਅੱਜ ਕੱਲ੍ਹ ਐਲ ਈ ਡੀ ਦੇ ਵਿੱਚ ਯੂਜ਼ ਨਹੀਂ ਹੁੰਦਾ, ਉਹਦੀ ਜਗ੍ਹਾ ਤੇ O L E D ਜਾਂ ਐਮੋਲੈਡ ਸਕਰੀਨਾਂ ਆ ਗਈਆਂ ਨੇ। ਤਾਂ ਪੁਰਾਣੇ ਜਿਹੜੇ ਕੱਚ ਵਾਲੇ thermameter ਹੁੰਦੇ ਸੀ, ਜਿਨ੍ਹਾਂ ਦੇ ਵਿੱਚ ਦੀ ਉਹ ਸੂਈ ਜੀ ਟੈਂਪਰੇਚਰ ਚੈੱਕ ਕਰਨ ਦੇ ਲਈ ਯੂਜ਼ ਹੁੰਦੇ ਸੀ, ਉਹਨਾਂ ਦੇ ਵਿੱਚ ਵੀ ਇਹ ਯੂਜ਼ ਹੁੰਦਾ ਸੀ, ਪਰ ਉਹਨਾਂ ਦੇ ਵਿੱਚ ਵੀ ਇਹਦਾ ਯੂਜ਼ ਘਟਾਇਆ ਜਾ ਰਿਹਾ। ਉਹਨਾਂ ਦੀ ਥਾਂ ਤੇ ਤੇ ਐਲਕੋਹਲ thermameter ਜਿਹੜੇ ਯੂਜ਼ 'ਚ ਹੋਣ ਲੱਗ ਗਏ ਆ ਜਾਂ electric thermameter ਆ ਗਏ ਆ, ਕਿਉਂਕਿ ਜੇਕਰ ਜਿਹੜੇ mercurry ਵਾਲੇ thermameter ਸੀ ਉਹ ਕਿਸੇ ਕਾਰਨ ਵਸ਼ ਟੁੱਟ ਜਾਂਦੇ ਸੀ ਤਾਂ ਇੱਕ ਤਾਂ ਉਹਦੇ ਵਿੱਚੋਂ ਜਿਹੜੇ mercurry ਦੇ ਵੈਪਰ ਨਿਕਲਦੇ ਸੀ ਉਹ ਸਾਡੇ ਜੇਕਰ ਅੰਦਰ ਚਲੇ ਜਾਂਦੇ ਤਾਂ ਉਹਨਾਂ ਦਾ ਨੁਕਸਾਨ ਹੁੰਦਾ ਸੀ। ਦੂਸਰਾ, ਜਿਹੜਾ mercurry ਐਨਵਾਇਰਮੈਂਟ ਦੇ ਵਿੱਚ ਰਲ ਜਾਂਦਾ ਸੀ, ਉਹ ਵੀ ਜਿੱਥੇ ਰਲਦਾ ਸੀ ਮਿੱਟੀ ਦੇ ਵਿੱਚ ਉਹਨੂੰ ਕੰਟੈਮੀਨੇਟ ਕਰ ਦਿੰਦਾ ਸੀ, ਪ੍ਰਦੂਸ਼ਿਤ ਕਰ ਦਿੰਦਾ ਸੀ, ਤਾਂ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਅੰਦਰ ਚਲੇ ਹੀ ਜਾਂਦੇ ਸੀ। ਤਾਂ ਪੁਰਾਣੇ ਜਿਹੜੇ ਸੀ ਐਫ ਐਲ ਬਲਬ ਹੁੰਦੇ ਸੀ, ਉਹਨਾਂ ਦੇ ਵਿੱਚ ਵੀ mercurry ਕਿਸੇ ਅਮਾਉਂਟ ਦੇ ਵਿੱਚ ਯੂਜ਼ ਕੀਤਾ ਜਾਂਦਾ ਸੀ, ਪਰ ਅੱਜ ਕੱਲ੍ਹ ਉਹਨਾਂ ਦੀ ਜਗ੍ਹਾ ਤੇ ਐਲ ਈ ਡੀ ਲਾਈਟਾਂ ਆ ਰਹੀਆਂ ਨੇ।